ਹਾਂਜੀ, ਚਲੋ ਬਸ ਠੀਕ ਹੈ, ਠੀਕ ਹੈ।
ਨਮਸਕਾਰ ਦੋਸਤੋ, ਮੈਂ ਰਮੇਸ਼ ਗੱਬਾ, ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ ਪੰਜਾਬ। ਅੱਜ ਅਸੀਂ ਖੜੇ ਹਾਂ ਡਿਪਟੀ ਕਮਿਸ਼ਨਰ ਫਰੀਦਕੋਟ ਦੇ, ਜਿੱਥੇ ਅੱਜ ਕਿਸਾਨ ਯੂਨੀਅਨ ਵੱਲੋਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜੋ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਪਿੰਡ ਚਹਿਲ ਦਾ ਰਹਿਣ ਵਾਲਾ ਆਕਾਸ਼ਦੀਪ ਸਿੰਘ ਅਗਨੀਵੀਰ, ਜੋ ਕਿ ਕੁਝ ਦਿਨ ਪਹਿਲਾਂ ਸ਼ਹੀਦੀ ਪ੍ਰਾਪਤ ਕਰ ਗਿਆ ਸੀ, ਲੇਕਿਨ ਉਸ ਨੂੰ ਹਜੇ ਤੱਕ ਸ਼ਹੀਦੀ ਦਾ ਦਰਜਾ ਜਿਹੜਾ ਨਹੀਂ ਦਿੱਤਾ ਗਿਆ। ਔਰ ਉਹ ਕਿਸਾਨ ਯੂਨੀਅਨ ਨੇ ਮੰਗ ਪੱਤਰ ਦਿੱਤਾ ਕਿ ਉਸ ਬੱਚੇ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਔਰ ਉਸ ਦੀ ਯਾਦ ਦੇ ਵਿੱਚ ਉਹਨਾਂ ਦੇ ਪਿੰਡ ਦੇ ਵਿੱਚ ਕੋਈ ਤਬੂਤ ਲਾਇਆ ਜਾਵੇ ਜਾਂ ਕੋਈ ਪਾਰਕ ਬਣਾਈ ਜਾਵੇ ਜਾਂ ਸਕੂਲ ਦਾ ਨਾਂ ਰੱਖਿਆ ਜਾਵੇ। ਅਤੇ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਜੋ ਉਸ ਦਾ ਬਣਦਾ ਹੱਕ ਹੈ ਔਰ ਜੋ 2 ਕਰੋੜ ਰੁਪਈਏ ਜੋ ਭਗਵੰਤ ਮਾਨ ਸਰਕਾਰ ਨੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਅਗਨੀਵੀਰ ਨੂੰ 2 ਕਰੋੜ ਰੁਪਇਆ ਦੇਵਾਂਗੇ, ਪਰ ਘੱਟੋ ਘੱਟ ਜ਼ਿਆਦਾ ਨਹੀਂ ਤਾਂ 1 ਕਰੋੜ ਰੁਪਇਆ ਤਾਂ ਜ਼ਰੂਰ ਦੇਣਾ ਚਾਹੀਦਾ। ਉਹਨਾਂ ਨੇ ਇਹ ਵੀ ਕਿਹਾ ਕਿ ਭਗਵੰਤ ਮਾਨ ਨੇ ਹਜੇ ਤੱਕ ਟਵੀਟ ਕਰਕੇ ਇਹ ਵੀ ਨਹੀਂ ਦੱਸਿਆ ਕਿ ਇਹ ਅਗਨੀਵੀਰ ਸ਼ਹੀਦ ਹੈ ਜਾਂ ਨਹੀਂ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਬਾਕੀ ਕੱਟ ਲਈ।
ਸਰ, ਕੀ ਕਹਿਣਾ ਚਾਹੋਗੇ ਅੱਜ ਜੋ ਮੰਗ ਪੱਤਰ ਦਿੱਤਾ ਗਿਆ ਡੀ ਸਾਹਿਬ ਨੂੰ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜਾ ਅੱਜ ਮੰਗ ਪੱਤਰ ਦਿੱਤਾ ਗਿਆ, ਇਹ ਸਾਰਿਆਂ ਨੇ ਸੂਝਵਾਨ ਜਵਾਨਾਂ ਨੇ ਸਾਰਿਆਂ ਨੇ ਰਲ ਕੇ ਦਿੱਤਾ ਜੀ, ਜਥੇਬੰਦੀਆਂ ਨੇ। ਇਹਦੇ 'ਚ ਇਹ ਹੈ ਵੀ ਜਿਹੜਾ ਇਹਨਾਂ ਨੇ 4 ਸਾਲ ਤੇ 5 ਸਾਲ ਵਾਸਤੇ ਜੇ ਇਹ ਭਰਤੀ ਕਰਦੇ ਆ, ਇਹਨਾਂ ਨੇ ਅਮਰੀਕਾ ਦੀ ਤੇ ਕੈਨੇਡਾ ਦੀ ਇਹਨਾਂ ਨੇ ਨਕਲ ਮਾਰੀ ਸੀ। ਅਮਰੀਕਾ ਕੈਨੇਡਾ 'ਚ ਕੀ ਹੈ ਜੀ, ਉਹਨਾਂ ਤਾਂ ਕਰਕੇ ਫੌਜ 'ਚ ਪਹਿਲਾਂ ਭਰਤੀ ਕਰਦੇ ਆ ਕਿ ਲੋਕਾਂ ਨੂੰ ਵੀ ਜਿਹੜੇ ਆ ਵੀ ਉਹਨਾਂ ਨੂੰ ਦੁਬਾਰਾ ਉਹ ਨੌਕਰੀ ਦਿੰਦੇ ਆ, ਜਾਂ ਪੁਲਿਸ 'ਚ ਦੇ ਦੇਣ ਜਾਂ ਉਹਨੂੰ ਸਿਵਲ ਲਾਈਫ 'ਚ ਕਿਤੇ ਨਾ ਕਿਤੇ ਨੌਕਰੀ ਦਿੰਦੇ ਆ ਕਿ ਉਹ ਗਲਤ ਕੰਮਾਂ ਨਹੀਂ ਨਾ ਜਾਣ। ਜਿਵੇਂ ਕਿ ਹੁਣ ਆਪਣੇ ਲੋਕੀ ਪੈਸੇ ਪੀ ਜਾਂਦੇ ਆ, ਯਾਨੀ ਕਿ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਉਹ 4 ਸਾਲ ਫੌਜ 'ਚ ਲਵਾਉਂਦੇ ਸੀ। ਫਿਰ ਉਹਨਾਂ ਨੇ ਫੌਜ ਨੇ ਇੱਕ ਉਹਨਾਂ ਟਾਈਮਾਂ ਤੇ ਇਹਨਾਂ ਨੇ ਇੱਕ ਇੱਕ ਪੈਨਸ਼ਨ ਇਉਂ ਰੱਖੀ ਵੀ ਕਿਸੇ ਨੇ ਵਿਤਕਰਾ ਹੋਵੇ, ਜਿਹੜਾ ਵੀ ਹੁਣ ਹਰੇਕ ਨੂੰ ਇੱਕੋ ਜਿਹੀ ਪੈਨਸ਼ਨ ਹੋਵੇ। ਇਹਨਾਂ ਨੇ ਹੁਣ ਜਦੋਂ ਚਾਹੇ ਉਹ 2 ਸਾਲ ਦਾ ਜਾਂ 3 ਸਾਲ ਭਰਤੀ ਹੋਇਆ ਮਰਿਆ, ਇਹ ਅਗਨੀਵੀਰ ਇਹਨਾਂ ਨੇ ਸਿਸਟਮ ਦਾ ਬਣਾਇਆ, ਪਰ ਉਹਨੂੰ ਜਿਹੜਾ ਜੇ 2 ਕਰੋੜ ਇਹਨੇ ਉਸ ਟਾਈਮ ਭਗਵੰਤ ਮਾਨ ਗੌਰਮੈਂਟ ਨੇ ਜੋ ਦਿੱਲੀ ਤੇ ਇਹਨੂੰ ਕਰੋੜ ਤਾਂ ਦੇਣ ਨਾ। ਬਾਕੀ ਇਹਦੇ ਨਾਂ ਤੇ ਕੋਈ ਨਾ ਕੋਈ ਤਾਂ ਕੋਈ ਬੱਸ ਅੱਡਾ ਕੋਈ ਚਾਹੀਦੀ ਹੈ। ਤੇ ਇੱਕ ਇਹਨਾਂ ਨੇ ਅਵਾਰਡ ਅਨਾਊਂਸਮੈਂਟ ਕੀਤਾ, ਚੰਗੀ ਗੱਲ ਆ, ਚਲੋ ਥੋੜ੍ਹਾ ਦੇਰ ਬਾਅਦ ਕੀਤਾ, ਚੰਗਾ ਕੀਤਾ। ਪਰ ਮੈਂ ਇਹ ਹੈ ਨਾ ਵੀ ਜਿਹੜੇ ਬੱਚੇ ਆਪਣੇ ਹੁਣ ਭਰਤੀ ਹੋਏ ਆ, ਨੌਕਰੀਆਂ ਦਿੱਤੀਆਂ ਜਾਣ, ਨਾ ਕਿ 4 ਸਾਲ ਬਾਅਦ ਆ ਕੇ ਕੀ ਕਰਨਗੇ ਉਹ, ਜਾਂ 5 ਸਾਲ ਬਾਅਦ ਆ ਕੇ ਕੀ ਕਰਨਗੇ।
ਕੀ ਤੁਸੀਂ ਕਹਿਣਾ ਚਾਹੁੰਦੇ ਆ ਕਿ ਜੇ ਰੈਗੂਲਰ ਨਾ ਰੈਗੂਲਰ ਹੋਵੇ ਤਾਂ ਫਿਰ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਪਰ ਫਿਰ
ਹਾਂਜੀ ਸਰ, ਅੱਜ ਜੋ ਆਪਣੇ ਡੀ ਸਾਹਿਬ ਨੂੰ ਤੁਸੀਂ ਮੰਗ ਪੱਤਰ ਦਿੱਤਾ, ਉਹਦੇ ਵਿੱਚ ਕੀ ਕੁਛ ਕਿਹਾ ਹੈ ਅਗਨੀਵੀਰ ਆਕਾਸ਼ਦੀਪ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਕਾਸ਼ਦੀਪ ਸਿੰਘ ਜੋ ਛੋਟਾ ਵੀਰ ਸੀਗਾ ਪੂਰੇ ਭਾਰਤ ਦਾ ਤੇ ਪੰਜਾਬ ਦਾ ਤੇ ਫਰੀਦਕੋਟ ਜ਼ਿਲ੍ਹੇ ਦਾ, ਉਸ ਨੇ ਸ਼ਹੀਦੀ ਪ੍ਰਾਪਤ ਕੀਤੀ ਸ਼੍ਰੀਨਗਰ ਵਿਖੇ। ਪਰ ਸ਼ਰਮ ਦੀ ਗੱਲ ਇਹ ਆ ਕਿ ਪੰਜਾਬ ਸਰਕਾਰ ਵੱਲੋਂ ਵੀ ਤੇ ਸੈਂਟਰ ਸਰਕਾਰ ਵੱਲੋਂ ਵੀ ਉਹਨੂੰ ਸ਼ਹੀਦ ਦਾ ਦਰਜਾ ਹੀ ਨਹੀਂ ਦਿੱਤਾ ਗਿਆ। ਉਸ ਤੋਂ ਵੱਡੀ ਸ਼ਰਮ ਦੀ ਗੱਲ ਇਹ ਆ ਕਿ ਜ਼ਿਲ੍ਹੇ ਦੇ ਡੀਸੀ ਤੇ ਐਸਐਸਪੀ ਉੱਥੇ ਪਹੁੰਚੇ ਨਹੀਂ ਸੰਸਕਾਰ ਵੇਲੇ। ਉਸ ਤੋਂ ਵੱਡੀ ਸ਼ਰਮ ਦੀ ਗੱਲ ਇਹ ਹੈ ਕਿ ਪਰਿਵਾਰ ਨੂੰ ਸ਼ਹੀਦ ਹੋਣ ਤੋਂ ਬਾਅਦ, ਬੱਚਾ ਸ਼ਹੀਦ ਹੋਣ ਤੋਂ ਬਾਅਦ ਪਰਿਵਾਰ ਨੂੰ ਇਹ ਕਹਿਣਾ ਪੈ ਰਿਹਾ ਕਿ ਅਸੀਂ ਉਹਦਾ ਕੋਈ ਕਿਰਿਆ ਕਰਮ ਆ ਜਿਹੜਾ ਉਹ ਨਹੀਂ ਕਰਾਂਗੇ ਜਿੰਨਾ ਚਿਰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ। ਸੋ ਕਿੱਡੀ ਸ਼ਰਮਨਾਕ ਗੱਲ ਆ। ਪੰਜਾਬ ਸਰਕਾਰ ਆ ਜਿਹੜੀ ਉਹ ਦਾਰੂ ਵਾਲਿਆਂ ਨੂੰ ਤਾਂ ਪੈਸੇ ਦੇਈ ਜਾਂਦੀ ਆ, ਪਰ ਇੱਥੇ ਨੌਜਵਾਨ ਪੁੱਤ ਸ਼ਹੀਦ ਹੋ ਗਿਆ ਕਿਸੇ ਦਾ, ਉਹਦੀ ਕਿਸੇ ਨੇ ਸਾਰ ਨਹੀਂ ਲਈ, ਉਹਦੇ ਮਾਂ ਪਿਓ ਦੀ ਕਿਸੇ ਨੇ ਸਾਰ ਨਹੀਂ ਲਈ, ਉਹਨਾਂ ਦੇ ਦੂਜੇ ਹੋਰ ਬੱਚਿਆਂ ਦੀ ਕਿਸੇ ਨੇ ਸਾਰ ਨਹੀਂ ਲਈ। ਹਾਲਾਂਕਿ ਅਗਨੀਵੀਰ ਉਹ ਕਹਿੰਦੇ ਆ ਕਿ ਅਸੀਂ 5 ਸਾਲ ਵਾਸਤੇ ਅਗਨੀਵੀਰ ਜਿਹੜੇ ਆ ਉਹ ਭਰਤੀ ਕਰਦੇ ਆ, ਤੇ ਦੇਖੋ ਬੇਰੁਜ਼ਗਾਰੀ ਦਾ ਫਾਇਦਾ ਉਠਾ ਰਹੇ ਆ। 4 ਸਾਲ ਵਾਸਤੇ ਭਰਤੀ ਕਰਕੇ 6-7 ਮਹੀਨਿਆਂ ਦੀ ਟ੍ਰੇਨਿੰਗ ਦੇ ਕੇ ਸਿੱਧਾ ਬਾਰਡਰ ਤੇ ਭੇਜ ਦੇਣਾ, ਇਹ ਕਿੱਡੀ ਕੁ ਸਿਆਣਪ ਵਾਲੀ ਗੱਲ ਆ। ਉਹ ਵੀ 20-22 ਸਾਲ ਦੇ ਬੱਚੇ ਨੂੰ ਕੀ ਅੱਤਵਾਦ ਨਾਲ ਉਹ ਲੜੂਗਾ, ਕੀ ਉਹ ਦੂਜੇ ਦੇਸ਼ ਨਾਲ ਲੜੂਗਾ? ਸੋ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਉਹ ਸਰਕਾਰਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ।
ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜੇ ਸ਼ਰਾਬੀ ਮਰੇ ਆ, ਉਹਨੂੰ 5-5 ਲੱਖ ਰੁਪਏ ਦਿੱਤਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮਸਲਾ ਤਾਂ ਉਹੀ ਹੈ ਨਾ, ਸ਼ਰਾਬੀਆਂ ਨੂੰ ਆਪਾਂ ਖੁਦ, ਹੋ ਸਕਦਾ ਸ਼ਾਇਦ ਜਿਵੇਂ ਉਹ ਕਹਿੰਦੇ ਹੁੰਦੇ ਆ ਕਿ ਜਿਹੜੇ ਖੁਦ ਸ਼ਰਾਬੀ ਹੁੰਦੇ ਆ ਉਹ ਫਿਰ ਸ਼ਰਾਬੀਆਂ ਦੀ ਜਿਹੜੀ ਆ ਉਹ ਹਮਾਇਤ ਕਰ ਦਿੰਦੇ ਆ, ਪਰ ਸ਼ਾਇਦ ਉਹਨਾਂ ਨੂੰ ਇਹ ਕੱਲ੍ਹ ਉਹਨਾਂ ਦੀ ਵਾਈਫ ਨੇ ਆਉਣਾ ਸੀਗਾ ਫਰੀਦਕੋਟ, ਭਗਵੰਤ ਮਾਨ ਦੇ ਵਾਈਫ ਨੇ, ਤੇ ਉਹ ਪ੍ਰੋਗਰਾਮ ਇੱਥੇ ਨੱਚਣ ਗਾਉਣ ਦਾ ਰੱਖਿਆ ਸੀ ਇਹਨਾਂ ਨੇ, ਰੰਗਾ ਰੰਗ ਪ੍ਰੋਗਰਾਮ ਰੱਖਿਆ ਸੀ।
ਰੰਗਾ ਰੰਗ ਪ੍ਰੋਗਰਾਮ।
ਪਰ ਦੇਖੋ ਲੋਕਾਂ ਨੇ ਉਹਦਾ ਵਿਰੋਧ ਕੀਤਾ, ਸਾਰਿਆਂ ਨੇ ਵਿਰੋਧ ਕੀਤਾ ਤੇ ਉਹ ਜਿਹੜਾ ਕੈਂਸਲ ਹੋਇਆ, ਉੱਥੇ ਉਹ ਆਏ ਨਹੀਂ ਗੇ। ਤੇ ਹਾਲਾਂਕਿ ਉਸ ਤੋਂ ਬਾਅਦ ਵਾਈਸ ਚਾਂਸਲਰ ਨੇ ਅਨਾਉਂਸਮੈਂਟ ਵੀ ਕੀਤੀ ਆਕਾਸ਼ਦੀਪ ਦੇ ਹੱਕ ਦੇ ਵਿੱਚ। ਚੰਗੀ ਗੱਲ ਆ, ਕਰਨੀ ਚਾਹੀਦੀ ਹੈ ਅਨਾਉਂਸਮੈਂਟ, ਪਰ ਜੇ ਇਹੀ ਕਿਤੇ ਅਨਾਉਂਸਮੈਂਟ ਪਹਿਲਾਂ ਹੋਵੇ ਤਾਂ ਚੰਗੀ ਗੱਲ ਨਹੀਂ। ਸੋ ਪੰਜਾਬ ਸਰਕਾਰ ਵੱਲੋਂ ਸਰਕਾਰੀ ਨੌਕਰੀ ਤੇ ਜਿਹੜਾ ਕਰੋੜ ਰੁਪਈਏ ਦੀ ਰਾਸ਼ੀ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ, ਉਹ ਵੀ ਜ਼ਰੂਰ ਦੇਣੀ ਚਾਹੀਦੀ ਆ। ਭਗਵੰਤ ਮਾਨ ਵੱਲੋਂ ਇੱਕ ਵੈਸੇ ਹਮਦਰਦੀ ਤੌਰ ਤੇ ਪੋਸਟ ਨਹੀਂ ਪਾਈ ਗਈ ਕਿ ਯਾਰ ਵੀ ਸਾਡਾ ਜਿਹੜਾ ਬੱਚਾ ਪੰਜਾਬ ਦਾ ਉਹ ਸ਼ਹੀਦ ਹੋਇਆ ਅਗਨੀਵੀਰ, ਅਸੀਂ ਉਹਦੇ ਨਾਲ ਆ। ਕੁਲਤਾਰ ਸੰਧਵਾਂ ਉੱਥੇ ਆਏ ਆ, ਉਹ ਵੈਸੇ ਇੱਕ ਏਰੀਆ ਤੌਰ ਤੇ ਆ ਗਏ, ਅਨਾਉਂਸਮੈਂਟ ਉਹਨਾਂ ਨੇ ਕੋਈ ਕੀਤੀ ਨਹੀਂ। ਕੁਲਤਾਰ ਸੰਧਵਾਂ ਜਿਹੜੇ ਹੈਗੇ ਆ ਉਹ ਵੀ ਕਹਿ ਸਕਦੇ ਸੀ ਉੱਥੇ ਸਪੀਕਰ ਆ, ਬਹੁਤ ਵੱਡੀ ਗੱਲ ਆ, ਪਰ ਪਤਾ ਨਹੀਂ ਕਿਉਂ ਇਹਨਾਂ ਨੇ ਇੱਕ ਖੇਡ ਬਣਾ ਰੱਖੀ ਹੈ ਅਗਨੀਵੀਰ ਕਿ ਹਾਂ ਜੀ, ਨੌਜਵਾਨਾਂ ਨੂੰ ਬਸ ਬੇਰੁਜ਼ਗਾਰੀ ਦੇ ਨਾਮ ਤੇ ਨੌਜਵਾਨਾਂ ਨੂੰ ਭਰਤੀ ਕਰੋ ਤੇ ਬਾਰਡਰਾਂ ਦੇ ਉੱਤੇ ਭੇਜ ਦਿਓ। ਪੰਜਾਬ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਇਹੀ ਅਪੀਲ ਆ ਕਿ ਜਾਂ ਤਾਂ ਇਹ ਅਗਨੀਵੀਰ ਆ ਜਿਹੜੇ ਆ ਉਹ ਪੱਕੇ ਕਰਨ, ਪੱਕੇ ਕਰਕੇ ਜਿੱਥੇ ਮਰਜ਼ੀ ਭੇਜਣ, ਜਾਂ ਫਿਰ ਇਹ ਫੌਜ ਦਾ ਮਜ਼ਾਕ ਨਾ ਉਡਾਉਣ, ਮਜ਼ਾਕ ਨਾ ਉਡਾਉਣ। ਤੇ ਇਹ ਜਿੰਨੇ ਵੀ ਸਟੇਟਾਂ ਦੇ, ਹੋਰ ਸਟੇਟਾਂ ਦੇ ਅਗਨੀਵੀਰ ਭਰਤੀ ਹੋਏ ਵੇ ਆ, ਉਹ ਕਿਰਪਾ ਕਰਕੇ ਉਹਨਾਂ ਦੇ ਮਾਂ ਪਿਓ ਨੂੰ ਬੇਨਤੀ ਆ, ਉਹਨਾਂ ਨੂੰ ਬੇਨਤੀ ਆ ਕਿ ਆਪਦੇ ਬੱਚਿਆਂ ਨੂੰ ਵਾਪਸ ਮੰਗਾ ਲਓ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਬੱਚਾ 5 ਸਾਲ ਜਿਹੜਾ ਉਹ ਪੂਰਾ ਕਰਦਾ ਹੋਊਗਾ।
ਪਰਿਵਾਰ ਵੱਲੋਂ ਦੂਜੇ ਬੱਚੇ ਨੂੰ ਵੀ ਭੇਜਣ ਦੀ ਜਿਹੜੀ ਹੈ ਸਿਫਾਰਿਸ਼ ਕੀਤੀ ਗਈ ਸੀ ਔਰ ਉਹਦੇ ਕਾਗਜ਼ ਪੱਤਰ ਵੀ ਤਿਆਰ ਹੋ ਗਏ ਸੀ, ਪਰ ਹੁਣ ਉਹ ਕਹਿੰਦੇ ਕਿ ਸਾਡਾ ਮਨ ਨਹੀਂ ਕਰਦਾ ਭੇਜਣ ਨੂੰ।
ਦੇਖੋ, ਕਿਉਂ ਭੇਜੂਗਾ ਕੋਈ? ਕਿਉਂ, ਤੁਸੀਂ ਦੱਸੋ ਵੀ ਕਿਉਂ ਭੇਜੂਗਾ? ਦੇਖੋ, ਕਿੱਡੀ ਮਾੜੀ ਗੱਲ ਆ ਵੀ ਸ਼ਹੀਦ ਦਾ ਦਰਜਾ ਹੀ ਨਹੀਂ ਦਿੰਦੇ ਉਹ। 5 ਸਾਲ ਮੈਨੂੰ ਲੱਗਦਾ ਕੋਈ ਪੂਰੇ ਕਰਦਾ ਨਹੀਂ ਹੋਣਾ, ਬਾਰਡਰ ਤੇ ਸਿੱਧਾ ਗੋਲੀ ਖਾਣ ਲਈ ਭੇਜੀ ਜਾਂਦੇ ਆ। ਮਤਲਬ ਕਿਉਂ? ਮੈਂ ਤਾਂ ਕਹਿੰਦਾ ਪੰਜਾਬ ਤੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਭੇਜਣੇ ਹੀ ਨਹੀਂ ਚਾਹੀਦੇ। ਹਾਂ, ਜੇ ਪੱਕੇ ਤੌਰ ਤੇ ਕੋਈ ਹੈ ਇਹਨਾਂ ਦਾ ਸਿਸਟਮ ਤਾਂ ਜ਼ਰੂਰ ਭੇਜੋ। ਮੈਂ ਤਾਂ ਕਹਿੰਦਾ ਬੱਚਿਆਂ ਨੂੰ ਆਪਦੇ ਕੋਲੇ ਰੱਖੋ, ਬਚਾ ਕੇ ਰੱਖੋ।
ਪੰਜਾਬ ਦੇ ਵਿੱਚ ਜਿਹੜੀ ਜਵਾਨੀ ਹੈ ਉਹ ਨਸ਼ੇ ਦੇ ਵਿੱਚ ਖਤਮ ਹੁੰਦੀ ਜਾਂਦੀ ਹੈ। ਇਸ ਕਰਕੇ ਮਾਂ-ਬਾਪ ਜਿਹੜੇ ਆ ਕਿਸੇ ਨਾ ਕਿਸੇ ਨੌਕਰੀ ਦੇ ਤੌਰ ਤੇ ਬੱਚੇ ਨੂੰ ਬਾਰਡਰ ਤੇ ਭੇਜਦੇ ਆ, ਪਰ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ, ਜਿਸ ਕਾਰਨ ਉਹਨਾਂ ਦਾ ਮਨ ਖੱਟਾ ਹੁੰਦਾ। ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਪ੍ਰਾਈਵੇਟਿਜ਼ਮ ਜਿਹੜਾ ਸਿਸਟਮ ਹੋ ਰਿਹਾ ਸਾਰਾ, ਇਹ ਉਹਦੇ ਕਾਰਨਾਮੇ ਆ, ਵੱਡੇ ਘਰਾਣਿਆਂ ਦੇ ਕਾਰਨਾਮੇ ਆ, ਜਿਹੜੇ ਪ੍ਰਾਈਵੇਟਿਜ਼ਮ ਕਰਨਾ ਚਾਹੁੰਦੇ ਆ, ਜਿਹੜਾ ਇਹ ਕਰਨਾ ਚਾਹੁੰਦੇ ਆ ਕਿ ਜਿਹੜਾ ਇਹ ਸਾਰਾ ਸਿਸਟਮ ਆ ਜਿਹੜਾ ਉਹਨਾਂ ਦੇ ਹੱਥ ਵਿੱਚ ਆ ਜੇ ਵੱਡੇ ਘਰਾਣਿਆਂ ਦੇ। ਸੋ ਜੇ ਫੌਜ ਵੀ ਪ੍ਰਾਈਵੇਟਿਜ਼ਮ 'ਚ ਹੋ ਗਈ, ਪੁਲਿਸ ਵੀ ਪ੍ਰਾਈਵੇਟਿਜ਼ਮ 'ਚ ਕਰੀ ਜਾਂਦੇ ਆ ਹੌਲੀ ਹੌਲੀ। ਇਹ ਜੇ ਇਹੋ ਜਿਹਾ ਸਾਰਾ ਕੁਝ ਪ੍ਰਾਈਵੇਟਿਜ਼ਮ ਕਰ ਦੇਣਗੇ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਇਸ ਦੇਸ਼ ਵਾਸਤੇ ਕੋਈ ਵੀ ਨੌਜਵਾਨ ਜਿਹੜਾ ਉਹ ਜੰਗ ਦੇ ਮੈਦਾਨ ਦੇ ਵਿੱਚ ਜਾ ਕੇ ਲੜੂਗਾ।
ਜੇ ਸਰਕਾਰ ਵੱਲੋਂ ਕੋਈ ਆਪਣਾ ਨਾ ਦਿੱਤੀ ਗਈ, ਆਪਣਾ ਉਹਨਾਂ ਨੂੰ ਕੋਈ ਵਿੱਤੀ ਸਹਾਇਤਾ ਨਾ ਦਿੱਤੀ ਗਈ, ਤੇ ਉਸ ਤੋਂ ਬਾਅਦ ਸੰਘਰਸ਼ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਸਾਰੀਆਂ ਜਥੇਬੰਦੀਆਂ ਮੀਟਿੰਗ ਕਰਾਂਗੇ। ਮੀਟਿੰਗ ਕਰਨ ਤੋਂ ਬਾਅਦ ਜੋ ਵੀ ਵੱਡਾ ਐਲਾਨ ਹੋਊਗਾ, ਪਰਿਵਾਰ ਦੇ ਨਾਲ ਜਿਹੜਾ ਸਲਾਹ ਕਰਕੇ ਅਸੀਂ ਉਹ ਵੱਡਾ ਐਲਾਨ।